ਕਿਤੇ ਯਾਦ ਕਰਾਂ ਮੈਂ ਬਾਪੂ ਨੂੰ, ਦਿਲ ਮੋਮ ਵਾਂਗਰਾਂ ਟਲ ਜਾਵੇ। ਮੈਨੂੰ ਨੀਂਦ ਨਾ ਆਵੇ ਰਾਤਾਂ ਨੂੰ, ਸੋਚਾਂ ਵਿੱਚ ਸੁਰਤੀ ਵੜ ਜਾਵੇ।
ਮੈਂ ਸੋਚ ਸੋਚ ਕੇ ਥੱਕ ਗਿਆ, ਕਦੇ ਗੱਦ ਨਾ ਆਵੇ ਟਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਐਡੇ ਕੀ ਮਾੜੇ ਨੇ ਕਰਮ ਕਰੇ, ਮੈਨੂੰ ਰੁਲਣਾ ਪੈ ਗਿਆ ਬਾਪ ਬਿਨਾ। ਮੈਂ ਦਰ ਦਰ ਠੇਡੇ ਖਾਂਦਾ ਹਾਂ, ਕਿਸੇ ਪੁੱਛਿਆ ਨੀ ਮੈਨੂੰ ਆਪ ਬਿਨਾ।
ਜਿਵੇਂ ਸਾਗ ਬਣਾਉਣ ਲਈ ਲੋੜ ਪਵੇ ਪਾਲਕ ਤੇ ਮੇਥੇ ਬਾਥੂ ਦੀ, ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਝੁਰਾਂ ਵੇਖ ਵੇਖ ਤਸਵੀਰਾਂ ਨੂੰ, ਕਿਤੇ ਹੱਥ ਬੰਨ੍ਹਾਂ ਗੁਰ ਪੀਰਾਂ ਨੂੰ। ਕਿਤੇ ਬਾਪ ਮੇਰਾ ਮੈਨੂੰ ਮਿਲ ਜਾਵੇ, ਮੈਂ ਰੋਵਾਂ ਬੈਠ ਤਕਦੀਰਾਂ ਨੂੰ।
ਜਿਹਦੇ ਸਿਰ ਤੇ ਬਾਪ ਦਾ ਸਾਇਆ ਏ, ਉਹ ਕਦਰ ਨਾ ਕਰਦੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਕਿਤੇ ਉਂਗਲੀ ਫੜ ਕੇ ਤੁਰਦਾ ਮੈਂ, ਇਹ ਵੇਖ ਕਿਸੇ ਨੂੰ ਝੁਰਦਾ ਹਾਂ। ਕੋਈ ਪਿਓ ਪੁੱਤ ਜਾਂਦਾ ਵੇਖ ਲਵਾਂ, ਮੈਂ ਵਾਂਗ ਬਰਫ਼ ਦੇ ਖੁਰਦਾ ਹਾਂ।
ਚਾਚੇ ਤਾਏ ਭਾਵੇਂ ਲੱਖ ਫਿਰਦੇ, ਪੂਰੀ ਘਾਟ ਨਾ ਹੋਵੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਕਦੇ ਦੇਣ ਦਲਾਸੇ ਮਾਂ ਲੱਗ ਜੇ, ਗੱਲਾਂ ਕਰਦੀ ਰਹੇ ਹਸਾਉਣ ਦੀਆਂ। ਮੈਨੂੰ ਸੌਣ ਨਾ ਦੇਣੇ ਰਾਤਾਂ ਨੂੰ, ਇਹ ਘੜੀਆਂ ਚੰਦਰੇ ਸਾਉਣ ਦੀਆਂ।
ਆਖੇ ਰੱਬ ਦਾ ਭਾਣਾ ਮੰਨ ਪੁੱਤਰਾ, ਮੈਂ ਖੜੀ ਆਂ ਥਾਂ ਤੇਰੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।
ਗੁਰਤੇਜ ਕਹੇ ਨਵਦੀਪ ਸਿਆਂ, ਇੱਥੇ ਸਦਾ ਕਿਸੇ ਨੇ ਰਹਿਣਾ ਨਹੀਂ। ਮਾਪਿਆਂ ਦਾ ਸਿਰ ਤੇ ਕਰਜ਼ ਬੜਾ, ਇਹ ਕਦੇ ਕਿਸੇ ਤੋਂ ਲਹਿਣਾ ਨਹੀਂ।
ਮੇਰੀ ਕਲਮ ਰੋਣ ਲੱਗ ਪੈਂਦੀ ਐ, ਜਦ ਕਾਵਿ ਲਿਖਾਂ ਮੈਂ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ। ਮੈਂ ਵਾਜਾਂ ਮਾਰ ਕੇ ਥੱਕ ਗਿਆ, ਤਸਵੀਰ ਨਾ ਬੋਲੇ ਬਾਪੂ ਦੀ।